ਮਾਸਟਰ ਤਾਰਾ ਸਿੰਘ ਜੀ ਸਿੱਖ ਹਿਸਟਰੀ ਦੇ ਵਿੱਚ ਇੱਕ ਵੱਡਾ ਨਾਮ, ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਗਵਾਈ, ਬੜਾ ਲੰਮਾ ਸਮਾਂ ਜਿਹੜੀ ਸਿੱਖ ਮੂਵਮੈਂਟਾਂ ਨੂੰ ਸ਼ੇਪ ਦੇਣ ਦੀ ਗੱਲ ਹੈ ਤੇ ਉਹਦੀ ਅਗਵਾਈ ਕਰਨ ਦੀ ਗੱਲ ਹੈ, ਉਹਨਾਂ 'ਚ ਬਹੁਤ ਬੜੇ ਕੱਦ ਦੇ ਲੀਡਰ ਰਹੇ ਨੇ ਮਾਸਟਰ ਤਾਰਾ ਸਿੰਘ ਜੀ ਹੋਣੀ। ਔਰ ਉਹਨਾਂ ਦੇ ਬਾਰੇ ਕੋਈ ਵੀ ਗੱਲ ਹੋਏਗੀ ਤਾਂ ਲਾਜ਼ਮੀ ਹੈ ਸਿੱਖ ਜਗਤ 'ਚ ਵੀ ਸੁਣੀ ਜਾਂਦੀ ਹੈ, ਇਕੱਲਾ ਇੱਥੇ ਨਹੀਂ, ਓਵਰਆਲ ਇੰਡੀਆ ਦੇ ਮਾਮਲੇ ਦੇ ਵਿੱਚ ਵੀ ਜਦੋਂ ਫਰੀਡਮ ਸਟਰਗਲ ਹੋਈ ਜਾਂ ਉਦੋਂ ਪਹਿਲਾਂ ਦੇ ਜਿਹੜੇ ਮੋਰਚੇ ਹੋਏ ਸਾਰਿਆਂ ਦੇ ਵਿੱਚ। ਅੱਜ ਅਸੀਂ ਇਸ ਲਈ ਗੱਲ ਕਰਨ ਲੱਗੇ ਹਾਂ ਕਿਉਂਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਮਾਸਟਰ ਤਾਰਾ ਸਿੰਘ ਮੈਮੋਰੀਅਲ ਲੈਕਚਰ ਦੀ ਤਾਰੀਖ ਰੱਖੀ ਗਈ ਸੀ, ਇਨਵੀਟੇਸ਼ਨ ਦਿੱਤੇ ਗਏ ਸੀ ਵੱਖ-ਵੱਖ ਥਾਵਾਂ ਦੇ ਉੱਤੇ, ਪਰ ਉਹ ਇੱਕ ਦਿਨ ਪਹਿਲਾਂ ਆ ਕੇ ਰੱਦ ਕਰ ਦਿੱਤਾ ਗਿਆ। ਕਿਹੜੇ ਕਾਰਨਾਂ ਕਰਕੇ ਰੱਦ ਕਰ ਦਿੱਤਾ ਗਿਆ, ਉਹਦੇ 'ਚ ਕੁਝ ਗੈਸਟ ਇਹੋ ਜਿਹੇ ਸੀ, ਗੱਲ ਕੀ ਸੀ, ਕੋਈ ਪਤਾ ਨਹੀਂ ਹੈ। ਆਮ ਤੌਰ ਦੇ ਉੱਤੇ ਕੀਤਾ ਜਾਂਦਾ ਅੱਜ ਕੱਲ੍ਹ ਕਾਫੀ ਸਾਰੀਆਂ ਯੂਨੀਵਰਸਿਟੀਆਂ ਦੇ ਵਿੱਚ ਨਾਰਮਲੀ ਹੋ ਗਿਆ ਕਿ ਬਹੁਤ ਸਾਰੇ ਲੈਕਚਰ ਰੱਦ ਹੋ ਰਹੇ ਨੇ, ਜਿਹੜੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਨਾਂ ਦੇ ਜਾਂ ਸਪੀਕਰ ਤੇ ਇਤਰਾਜ਼ ਹੁੰਦਾ, ਜਾਂ ਗੈਸਟ ਤੇ ਇਤਰਾਜ਼ ਹੁੰਦਾ, ਜਾਂ ਜੋ ਕਹਿਣ ਵਾਲੇ ਨੇ ਆਪਣੇ ਮੂੰਹ ਉਹਨਾਂ ਤੇ ਇਤਰਾਜ਼ ਹੁੰਦਾ। ਤੇ ਇਸ ਸੈਮੀਨਾਰ ਦੇ ਵਿੱਚ ਮੇਨ ਸਪੀਕਰ ਦੇ ਤੌਰ ਤੇ, ਕੀ ਨੋਟ ਸਪੀਕਰ ਦੇ ਤੌਰ ਤੇ ਸਾਲਿਲ ਮਿਸ਼ਰਾ ਨੂੰ ਬੁਲਾਇਆ ਗਿਆ ਸੀ ਕਿ ਉਹ ਕਹਿਣ, ਔਰ ਉਹ ਉਹਨਾਂ ਦੋ ਪ੍ਰੋਫੈਸਰਾਂ ਚੋਂ ਨੇ ਜਿਹੜੇ ਡਾਕਟਰ ਅੰਬੇਦਕਰ ਯੂਨੀਵਰਸਿਟੀ ਦੇ ਵਿੱਚੋਂ ਦੋ ਕੱਢੇ ਗਏ ਸੀ, ਇੱਕ ਉਹ ਵੀ ਨੇ ਉਹਨਾਂ ਦੇ ਵਿੱਚੋਂ ਆਪਣੇ ਵਿਚਾਰਧਾਰਕ ਸਟੈਂਡ ਦੇ ਕਰਕੇ ਜਾਂ ਵੱਖ-ਵੱਖ ਮਾਮਲਿਆਂ ਦੇ ਕਰਕੇ। ਤੇ ਇਹਦੇ ਵਿੱਚ ਹੋਰ ਜਿਹੜੇ ਇੰਪੋਰਟੈਂਟ ਮਾਮਲਿਆਂ ਦੇ ਵਿੱਚ ਜਿਹੜਿਆਂ ਨੇ ਕਰਾਇਆ ਸੀ, ਉਹਦੇ ਚ ਸਾਹਿਤ ਅਕਾਦਮੀ ਲੁਧਿਆਣਾ ਵੀ ਸੀ, ਉਹ ਚ ਹਿਸਟਰੀ ਡਿਪਾਰਟਮੈਂਟ ਦੀ ਵੀ ਜ਼ਿੰਮੇਵਾਰੀ ਨੇ ਵੀ ਲਈ ਸੀਗੀ, ਉਹਦੇ ਚ ਗੁਰੂ ਨਾਨਕ ਰਿਸਰਚ ਇੰਸਟੀਚਿਊਟ ਜਿਹੜੇ ਬਰਮਿੰਘਮ ਇੰਗਲੈਂਡ ਤੋਂ, ਉਹ ਕਹਿੰਦੇ ਤਿੰਨਾਂ ਦਾ ਇੱਕ ਜਿਹੜਾ ਇਨਵੀਟੇਸ਼ਨ ਤੇ ਛਪਿਆ, ਤਿੰਨਾਂ ਨੇ ਇਹ ਕਰਾਉਣਾ ਸੀਗਾ। ਇਹ ਸਾਰੇ ਮਾਮਲੇ ਦੇ ਪਿਛੋਕੜ ਚ ਜਾਵਾਂਗੇ ਤੇ ਗੱਲ ਇਹ ਹੈ ਕਿ ਸਰਦਾਰ ਤਰਲੋਚਨ ਸਿੰਘ ਜਿਹੜੇ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਵੀ ਰਹੇ ਆਲ ਇੰਡੀਆ ਤੇ ਮੈਂਬਰ ਪਾਰਲੀਮੈਂਟ ਐਜ ਏ ਰਾਜ ਸਭਾ ਮੈਂਬਰ ਵੀ ਰਹੇ, ਉਹਨਾਂ ਨੇ ਕੱਲ੍ਹ ਇੱਕ ਚਿੱਠੀ ਲਿਖੀ ਵਾਈਸ ਚਾਂਸਲਰ ਨੂੰ, ਉਹਦੇ ਤੋਂ ਬਾਅਦ ਅੱਜ ਅਖਬਾਰ 'ਚ ਵੀ ਛਪੀ ਤੇ ਇਹ ਸਾਰੇ ਮਾਮਲਿਆਂ ਕਰਕੇ ਇਸ਼ੂ ਉੱਭਰ ਰਿਹਾ, ਉਸੇ ਕਰਕੇ ਇਸ ਲਈ ਸਾਡੇ ਨਾਲ ਅੱਜ ਸਰਦਾਰ ਤਰਲੋਚਨ ਸਿੰਘ ਨੇ ਗੱਲਬਾਤ ਕਰਨ ਲਈ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਸਰਦਾਰ ਤਰਲੋਚਨ ਸਿੰਘ।
ਸ਼ੁਕਰੀਆ ਜੀ, ਬਹੁਤ ਮਿਹਰਬਾਨੀ। ਬੜੀ ਵਾਰੀ ਤੁਹਾਡੇ ਦਰਸ਼ਨ ਪਹਿਲਾਂ ਹੋਏ ਤੇ ਇਹ ਜਿਹੜੀ ਚੈਨਲ ਤੁਸੀਂ ਲੋਕ ਸੇਵਾ ਕਰ ਰਹੇ ਹੋ, ਤਾਂ ਅੱਜ ਪਹਿਲੀ ਵਾਰ ਮੈਨੂੰ ਵੀ ਮੌਕਾ ਮਿਲਿਆ। ਤੁਹਾਡੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਬਹੁਤ ਅੱਛਾ ਲੱਗਦਾ ਤੁਸੀਂ ਹਮੇਸ਼ਾ with your experience and knowledge ਸਾਰੀ ਦੁਨੀਆ ਨੂੰ ਕਰੰਟ ਅਫੇਅਰ ਤੇ ਜਾਣਕਾਰੀ ਦਿੰਦੇ ਹੋ। ਅੱਜ ਲੋੜ ਵੀ ਕਮਿਊਨੀਕੇਸ਼ਨ ਯੁੱਗ ਹੈ, ਜਿੰਨਾ ਕਮਿਊਨੀਕੇਸ਼ਨ ਰਾਈਟ ਔਰ ਸੱਚਾ ਜਾਏ ਉਹਦੀ ਲੋੜ ਹੈ, ਉਹ ਤੁਸੀਂ ਉਹਦੀ ਸੇਵਾ ਕਰ ਰਹੇ ਹੋ। ਬਹੁਤ ਸ਼ੁਕਰੀਆ ਤੁਹਾਡਾ।
ਤਰਲੋਚਨ ਜੀ, ਤੁਸੀਂ ਕੱਲ੍ਹ ਵੀ ਇਹ ਇੱਕ ਚਿੱਠੀ ਲਿਖੀ ਜਿਹੜੀ ਅੱਜ ਅਖਬਾਰ ਚ ਆਈ, ਫਿਰ ਦੁਬਾਰਾ ਇੱਕ ਚਿੱਠੀ ਲਿਖੀ ਹੈ ਵਾਈਸ ਚਾਂਸਲਰ ਨੂੰ ਵੀ, ਇਹਦੀ ਵਜ੍ਹਾ ਕੀ ਹੈ? ਕਿਉਂਕਿ ਯੂਨੀਵਰਸਿਟੀ ਨੇ ਜਿਹੜਾ ਯੂਨੀਵਰਸਿਟੀ ਦੀ ਤਰਫੋਂ ਕੋਟ ਛਪਿਆ ਜਾਂ ਜਿਹੜਾ ਉਹਨਾਂ ਨੇ ਕਿਹਾ ਹੈ, ਉਹ ਕਹਿੰਦੇ ਸਾਡੇ ਹੋਰ ਬਹੁਤ ਸਾਰੀਆਂ ਗਤੀਵਿਧੀਆਂ ਨੇ ਜੀ ਤੇ ਇਸ ਕਰਕੇ ਪੋਸਟਪੋਨ ਕਰ ਰਹੇ ਹਾਂ, ਅੱਗੇ ਫੇਰ ਕਰਾਵਾਂਗੇ। ਮੈਂ ਹਿਸਟਰੀ ਡਿਪਾਰਟਮੈਂਟ ਤੋਂ ਵੀ ਟਰਾਈ ਕੀਤੀ ਪੁੱਛਣ ਦੀ, ਉਹਨਾਂ ਨੇ ਵੀ ਗੱਲ ਤਾਂ ਇਹੀ ਕਹੀ ਕਿ ਸਾਡੀਆਂ ਐਕਟੀਵਿਟੀ ਚੱਲ ਰਹੀਆਂ ਨੇ, ਕੈਂਸਲ ਨਹੀਂ ਕੀਤਾ, ਪੋਸਟਪੋਨ ਕੀਤਾ ਗਿਆ ਅਸਲ ਦੇ ਵਿੱਚ ਇਹ ਸਾਰਾ ਮਾਮਲਾ। ਪਰ ਇਹ ਹੁਣ ਸਾਰੀ ਯੂਨੀਵਰਸਿਟੀ 'ਚ ਇਹ ਕੋਈ ਜਨਤਕ ਇਹੋ ਜਿਹਾ ਤਾਂ ਪ੍ਰੋਗਰਾਮ ਨਹੀਂ ਸੀਗਾ ਕਿ ਜਿਹਦੇ 'ਚ ਬਹੁਤ ਬੜੇ ਕੋਈ ਸਾਰੀ ਯੂਨੀਵਰਸਿਟੀ ਇਨਵੋਲਵ ਹੋਣੀ ਹੋਵੇ ਜਾਂ ਬਾਕੀ ਦੇ ਪੈਰਲਲ। ਇੱਕ ਯੂਨੀਵਰਸਿਟੀ 'ਚ ਤਾਂ 10-10 ਸੈਮੀਨਾਰ ਚੱਲਦੇ ਰਹਿੰਦੇ ਨੇ ਨਾਰਮਲੀ ਵੱਖ-ਵੱਖ ਐਡੀਟੋਰੀਅਮਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਤਾਂ ਆਮ ਡਿਪਾਰਟਮੈਂਟਲ ਸੈਮੀਨਾਰ ਵੀ ਲਗਾਤਾਰ ਹੁੰਦੇ ਰਹਿੰਦੇ ਨੇ। ਇਹ ਦਲੀਲ ਤੁਹਾਨੂੰ ਕਿੰਨੀ ਕੁ ਲੱਗਦੀ ਹੈ? ਤੁਸੀਂ ਵੈਸੇ ਲਿਖਿਆ ਵੀ ਹੈ ਤੇ ਕਿ ਇਹ ਦਲੀਲ 'ਚ ਵਜ਼ਨ ਹੈ ਜਾਂ ਇਹਦੇ ਪਿੱਛੇ ਰੀਜਨ ਕੋਈ ਹੋਰ ਨੇ? ਜੇ ਹੋਰ ਨੇ ਤਾਂ ਉਹ ਕਿਹੋ ਜਿਹੇ ਹੋ ਸਕਦੇ ਨੇ ਤੁਹਾਡੇ ਮੁਤਾਬਕ?
ਸਰਦਾਰ ਸਾਹਿਬ, ਬਹੁਤ ਤੁਹਾਡਾ ਤਾਂ ਸ਼ੁਕਰੀਆ ਕਿ ਤੁਸੀਂ ਸਵੇਰੇ ਵੀ ਇਸ ਪ੍ਰੋਗਰਾਮ 'ਚ ਇਹਨੂੰ ਟੱਚ ਕੀਤਾ ਔਰ ਕਿਹਾ, ਤੇ ਮੈਂ ਸੁਣਨ ਤੋਂ ਬਾਅਦ ਹੀ ਤੁਹਾਡਾ ਧੰਨਵਾਦ ਕੀਤਾ। ਦੇਖੋ, ਇਸ਼ੂ ਬੜਾ ਸਿੰਪਲ ਹੈ, ਜਿਹਨੂੰ ਇਹਨਾਂ ਨੇ why they have done it, ਮੈਨੂੰ ਤਾਂ ਅੱਜ ਤੱਕ ਸਮਝ ਤੋਂ ਬਾਹਰ। ਦੇਖੋ, ਮੈਂ ਪੰਜਾਬ ਯੂਨੀਵਰਸਿਟੀ ਦਾ ਦੋ ਟਰਮਾਂ ਸੈਨੇਟਰ ਵੀ ਰਿਹਾ। I know the working of university. ਮੈਂ ਸਿੰਡੀਕੇਟ ਮੈਂਬਰ ਅੰਮ੍ਰਿਤਸਰ ਦਾ ਵੀ, ਪਟਿਆਲੇ ਦਾ ਵੀ, ਸਾਰਿਆਂ ਮੇਰਾ ਯੂਨੀਵਰਸਿਟੀ ਤਜਰਬਾ ਬੜਾ ਹੈ। ਬੜੇ ਸਾਲ ਮੈਂ ਯੂਨੀਵਰਸਿਟੀਆਂ ਦੀ ਐਡਮਿਨਿਸਟ੍ਰੇਸ਼ਨ 'ਚ ਰਿਹਾ। ਇਸ਼ੂ ਕੀ ਹੈ ਕਿ ਡਿਪਾਰਟਮੈਂਟ ਆਫ ਹਿਸਟਰੀ ਹੈ, ਸਾਰੇ ਡਿਪਾਰਟਮੈਂਟ ਇੰਡੀਪੈਂਡੈਂਟ ਹਨ। ਉਹਨਾਂ ਨੇ ਸੈਮੀਨਾਰ ਕਰ ਲਿਆ। ਨੈਚੁਰਲੀ ਕੋਲੈਬੋਰੇਸ਼ਨ ਵੀ ਕਰਦੇ ਆ। ਕੋਲੈਬੋਰੇਸ਼ਨ ਸਾਹਿਤ ਅਕੈਡਮੀ ਹੈ ਜਲੰਧਰ, ਲੁਧਿਆਣਾ, ਪੰਜਾਬ, ਤੁਸੀਂ ਤਾਂ ਆਪ ਪੰਜਾਬੀ ਦੇ ਸਭ ਤੋਂ ਵੱਡੇ ਰਾਈਟਰ ਹੋ, ਉਹ ਸਭ ਤੋਂ ਵੱਡੀ ਰਿਕਗਨਾਈਜ਼ ਆਰਗੇਨਾਈਜੇਸ਼ਨ ਹੈ ਪੰਜਾਬੀ ਰਾਈਟਰ ਦੀ, ਉਹਦੇ ਨਾਲ ਕੋਲੈਬੋਰੇਸ਼ਨ ਹੈ। ਔਰ ਉਸ ਤੋਂ ਬਾਅਦ ਦਿਲਗੀਰ ਸਾਹਿਬ ਦੀ ਜਿਹੜੀ ਬਰਮਿੰਘਮ ਵਾਲੀ ਹੈ, ਉਹ ਵੀ ਆ ਰਹੇ ਆ। ਇਸ ਤੋਂ ਬਾਅਦ ਕੀ ਹੋਵੇ? When they decided, they published invitation card, ਬਕਾਇਦਾ ਸਰਕੂਲੇਟ ਹੋਇਆ। ਨੈਚੁਰਲੀ ਜਦੋਂ ਇਹ ਚੀਜ਼ਾਂ ਜਾਂਦੀਆਂ, ਉਹਦੀਆਂ ਕਾਪੀਆਂ ਵੀਸੀ ਨੂੰ ਜਾਂਦੀਆਂ, ਰਜਿਸਟਰਾਰ ਨੂੰ ਜਾਂਦੀਆਂ। After then they are also English auditorium ਲਿਆ, ਉਹਦੀ ਵੀ ਪਰਮਿਸ਼ਨ ਲਈ ਹੋਣੀ ਹੈ। ਆਫਟਰ ਆਡੀਟੋਰੀਅਮ ਬੜੇ ਆ ਯੂਨੀਵਰਸਿਟੀ, ਇੰਗਲਿਸ਼ ਆਡੀਟੋਰੀਅਮ ਉਹਨਾਂ ਨੇ ਬੁੱਕ ਕੀਤਾ। ਨੋ that auditorium ਮੈਂਟ ਕਿ ਜਿਹੜੇ ਲੋਕ ਵਿਜ਼ਟਰ ਆਉਣਗੇ, ਕੋਈ ਯੂਨੀਵਰਸਿਟੀ ਦੇ ਆਉਣਗੇ, ਫੰਕਸ਼ਨ ਹੋ ਜਾਣਾ ਸੀ, that's all. ਕੋਈ ਇਹਦੇ ਚ ਸਟੂਡੈਂਟ ਦੀ ਇਨਵੋਲਵਮੈਂਟ ਨਹੀਂ ਕਿ ਸਾਰਾ ਸਟੂਡੈਂਟ ਛੁੱਟੀ ਕਰੇ ਤੇ ਜਾਵੇ, ਕੋਈ ਹੋਰ ਕੰਮ ਦੀ ਰੁਕਾਵਟ ਨਹੀਂ। This was such a routine as regard university affair. ਇਹਨੂੰ ਮੈਨੂੰ ਸਮਝ ਨਹੀਂ ਆਈ ਕਿ why all of a sudden yesterday without notice. ਦੇਖੋ, ਜਿਨ੍ਹਾਂ ਨੇ ਬਾਹਰੋਂ ਆਉਣਾ ਹੈ, ਹੋਰਾਂ ਨੇ ਆਉਣਾ, ਉਹ ਸਾਰਿਆਂ ਨੂੰ ਪਤਾ ਨਹੀਂ ਅਚੰਭਾ ਹੋ ਗਿਆ ਕੀ ਕੀਤਾ। ਸੋ ਵਾਈਸ ਚਾਂਸਲਰ ਸਾਹਿਬਾ ਨੂੰ ਇਹ ਰਿਕਗਨਾਈਜ਼ ਨਹੀਂ ਕੀਤਾ ਕਿ ਮੈਂ ਕੀ ਕਰ ਰਹੀ ਹਾਂ। ਦੇਖੋ, ਦੂਸਰੀ ਬੜੀ ਵੱਡੀ ਮੈਨੂੰ ਜਿਹੜਾ ਦੁੱਖ ਨਾਲ ਕਹਿਣੀ ਪੈਂਦੀ ਹੈ ਕਿ ਮਾਸਟਰ ਤਾਰਾ ਸਿੰਘ ਦੀ ਕੰਟਰੀਬਿਊਸ਼ਨ ਟੁਵਰਡਸ ਇੰਡੀਆ, ਮੈਂ ਸਰਦਾਰ ਜੀ ਪਾਰਲੀਮੈਂਟ 'ਚ ਮੈਂ ਦੋ ਵਾਰੀ ਬੋਲਿਆ ਇਸ ਇਸ਼ੂ ਤੇ। ਮੈਂ ਕਿਹਾ ਕਿ ਅਗਰ ਮਾਸਟਰ ਤਾਰਾ ਸਿੰਘ ਉਸ ਵਕਤ ਅਲਾਂਗ ਵਿਦ ਸਿੱਖ ਲੀਡਰਸ ਇਹ ਡਿਸੀਜਨ ਨਾ ਲੈਂਦਾ ਤੇ ਅੱਜ ਪਾਕਿਸਤਾਨ ਦੀ ਬਾਉਂਡਰੀ ਗੁੜਗਾਉਂ ਹੋਣੀ ਸੀ, ਵਾਹਗਾ ਨਹੀਂ ਸੀ ਹੋਣੀ। Whole of Punjab would have gone to Pakistan. ਇਹ ਇਹਨਾਂ ਦੀ ਲੀਡਰ ਦੀ ਹਿੰਮਤ ਹੈ ਕਿ ਇਹਨਾਂ ਨੇ ਜਿਨਾਹ ਦੀ ਆਫਰ ਨੂੰ ਠੁਕਰਾਇਆ, ਕਿਹਾ ਕਿ ਨਹੀਂ, we go with India. ਅੱਗੇ ਠੀਕ ਹੈ, ਇੰਡੀਆ ਦੀ ਉਸ ਗਵਰਨਮੈਂਟ ਨੇ ਇਹਨਾਂ ਨਾਲ ਜਿਹੜੇ ਵਾਅਦੇ ਕੀਤੇ ਉਹ ਪੂਰੇ ਨਹੀਂ ਕੀਤੇ, ਐਜੀਟੇਸ਼ਨਾਂ ਚੱਲੀਆਂ। ਆਫਟਰ ਆਲ ਇੰਡੀਆ ਆਉਣ ਦਾ ਫੈਸਲਾ ਤਾਂ ਸਿੱਖਾਂ ਦਾ ਨਾ, ਔਰ ਉਸ ਫੈਸਲੇ ਕਰਕੇ ਪੰਜਾਬ ਵੰਡਿਆ ਗਿਆ। ਬ੍ਰਿਟਿਸ਼ ਗਵਰਨਮੈਂਟ ਮਜਬੂਰ ਹੋ ਗਈ ਟੂ ਸੈਟੀਸਫਾਈ ਸਿੱਖ ਕਮਿਊਨਿਟੀ। ਸੋ ਐਡੀ ਵੱਡੀ ਕੰਟਰੀਬਿਊਸ਼ਨ ਮਾਸਟਰ ਤਾਰਾ ਸਿੰਘ ਦੀ ਪੈਟਰੀਆਟਿਕ, ਕਿ ਉਸਨੇ ਉਸ ਵਕਤ, ਅੱਜ ਮੈਨੂੰ ਪਤਾ, ਤੁਹਾਨੂੰ ਵੀ ਪਤਾ, ਤੁਸੀਂ ਤੇ ਆਪ ਦੇਖਿਆ, ਬੜੇ ਸਿੱਖ ਮਾਸਟਰ ਜੀ ਦੇ ਖਿਲਾਫ ਬੋਲਦੇ ਆ ਕਿ ਜੀ ਇਹ ਵਕਤ ਸਿਰ ਨੇ ਗਲਤ ਫੈਸਲਾ ਲੈ ਲਿਆ, ਉਹ ਲੋੜ ਨਹੀਂ ਸੀ ਇੱਥੇ ਆਉਣ ਦੀ, ਸਾਨੂੰ ਉੱਥੇ ਸਭ ਕੁਝ ਮਿਲਦਾ ਸੀ। ਪਰ ਉਹ ਸਾਰੀਆਂ ਗੱਲਾਂ ਵੀ ਉਹਨੇ ਆਪਣੇ ਖਿਲਾਫ ਸਹੀਆਂ, but he stood by it ਕਿ ਸਾਨੂੰ ਇੰਡੀਆ ਜਾਣਾ ਚਾਹੀਦਾ। ਸੋ ਉਸ ਫਿਗਰ ਲਈ, ਉਸ ਪਰਸਨੈਲਿਟੀ ਲਈ ਯੂਨੀਵਰਸਿਟੀ should have realise ਅਸੀਂ ਕਰ ਕੀ ਰਹੇ ਹਾਂ। ਸੋ ਮੈਂ ਬਹੁਤਾ ਦੁਖੀ ਇਸ ਕਰਕੇ ਹਾਂ ਕਿ ਮਾਸਟਰ ਤਾਰਾ ਸਿੰਘ ਦਾ ਨਾਂ ਇਨਵੋਲਵਡ ਹੈ। Vice chancellor should have known ਕਿ ਮੈਂ ਕੀ ਕਰ ਰਹੀ ਹਾਂ, ਕਿ ਮੈਂ ਐਡੇ ਵੱਡੀ ਹਸਤੀ ਦਾ ਪੋਸਟਪੋਨ ਕਰ ਰਹੀ ਹਾਂ, ਇਹਦਾ ਅਸਰ ਕੀ ਹੋਏਗਾ। ਸੋ ਮੈਂ ਤੇ ਇਸ ਕਰਕੇ ਲੈਟਰ ਕੱਲ੍ਹ ਵੀ ਲਿਖਿਆ, ਅੱਜ ਉਹਨਾਂ ਦੇ ਮੈਂ ਲਿਖਿਆ ਕਿ ਲੇਮ ਐਕਸਕਿਊਜ਼। ਦੁਬਾਰਾ ਮੈਂ ਚਿੱਠੀ ਪਾਈ ਉਹਨੂੰ ਅੱਜ, ਮੈਂ ਗਲਤ ਕੀਤਾ। ਜੇ ਪੋਸਟਪੋਨ ਕੀਤਾ ਸੀ ਉਸੇ ਵਕਤ ਦੇ should have announce ਕਿ ਅੱਜ ਦੀ ਬਜਾਏ 3 ਦਿਨ ਬਾਅਦ ਹੋਏਗਾ। ਉਹ ਵੀ ਹਾਲੇ ਤੱਕ ਵੀ ਕੋਈ ਡਿਸੀਜਨ ਨਹੀਂ। That is very wrong. ਦੇਖੋ, ਮੈਂ ਬੜਾ ਕਲੀਅਰ ਆ ਕਿ ਕੋਈ ਵੀ ਅੱਜ ਕੱਲ੍ਹ ਦੀ ਐਡਮਿਨਿਸਟ੍ਰੇਸ਼ਨ ਹੈ, ਕਿਧਰੇ ਹੋਵੇ, ਉਹ ਟਰਾਂਸਪੇਰੈਂਟ ਚਾਹੀਦੀ ਹੈ। ਇਹ ਕੋਈ ਯੂਨੀਲੈਟਰਲ ਜਾਂ ਕੋਈ ਡਿਕਟੇਟਰਾਨਾ ਫੈਸਲਾ ਕਿ ਕੋਈ ਇੰਸਟੀਟਿਊਸ਼ਨ ਹੋਵੇ, ਦੁਨੀਆ ਉਹਨੂੰ ਕ੍ਰਿਟਿਸਾਈਜ਼ ਕਰਦੀ ਹੈ। ਅੱਜ ਕੱਲ੍ਹ ਤੇ ਹਿਊਮਨ ਰਾਈਟਸ ਦਾ ਯੁੱਗ ਹੈ। ਇੱਕ ਵਾਈਸ ਚਾਂਸਲਰ, ਤੁਸੀਂ ਸੁਣ ਕੇ ਹੈਰਾਨ ਹੋ ਗਏ ਕਿ ਜਿਹੜੀ ਮੇਰੀ ਇਹ ਖਬਰ ਛਪੀ ਅੱਜ ਟ੍ਰਿਬਿਊਨ ਵਿੱਚ, ਮੈਨੂੰ ਸਿਟਿੰਗ ਵਾਈਸ ਚਾਂਸਲਰ ਦੇ ਮੈਸੇਜ ਆਏ, ਮੈਨੂੰ ਐਕਸ ਮਿਨਿਸਟਰ, ਲਾ ਮਿਨਿਸਟਰ ਅਸ਼ਵਨੀ ਦਾ ਆਇਆ। ਮੈਨੂੰ ਸਭ ਤੋਂ ਵੱਡਾ ਜਿਹੜੀ ਖੁਸ਼ੀ ਹੋਈ ਹੈ ਕਿ ਐਨ ਐਨ ਵੋਹਰਾ, ਜਿਸ ਤੋਂ ਵੱਡਾ ਕੋਈ ਪਰ ਟ੍ਰਿਬਿਊਨ ਦੇ ਵੀ ਹੈੱਡ ਹੈ, ਗਵਰਨਰ ਹੈ, ਉਹਨਾਂ ਦਾ ਮੈਸੇਜ ਆਇਆ ਰਾਂਗ। ਸੋ ਬੜੇ ਦੁਨੀਆ ਭਰ ਚੋਂ ਮੈਨੂੰ ਮੈਸੇਜ ਆਏ ਆ ਕਿ ਇਹ ਗਲਤ ਕੀਤਾ ਵੀ। ਸੋ ਮੈਂ ਤਾਂ ਹੋਰ ਕੁਝ ਨਹੀਂ ਕਹਿਣਾ ਚਾਹੁੰਦਾ ਕਿ ਯੂਨੀਵਰਸਿਟੀ ਇਹਨੂੰ ਕਰੈਕਟ ਕਰੇ ਔਰ ਇਮੀਡੀਏਟਲੀ ਅਨਾਉਂਸ ਕਰੇ ਔਰ ਇਹਨੇ ਬਿਗਰ ਸ਼ੋਅ ਕਰੇ ਔਰ ਲੋਕਾਂ ਨੂੰ ਬੁਲਾਏ। ਲੈਟ ਜੇ ਦੇਖੋ, ਚੰਡੀਗੜ੍ਹ ਕਿਉਂ ਬਣਿਆ? ਜੇ ਪੰਜਾਬ ਨਵਾਂ ਬਣਿਆ, ਨਹੀਂ ਤੇ ਲਾਹੌਰ ਹੀ ਰਾਜਧਾਨੀ ਹੋਣੀ ਸੀ।
ਤੇ ਇਹ ਚੰਡੀਗੜ੍ਹ ਯੂਨੀਵਰਸਿਟੀ ਨਹੀਂ ਸੀ ਬਣਨੀ।
ਨਾਲੇ ਇੱਕ ਗੱਲ ਇਹ ਵੀ ਹੈ ਜੇ ਕਿ ਜਿਹੜੀ ਇਹ ਯੂਨੀਵਰਸਿਟੀ ਹੈ, ਇਹ ਪੰਜਾਬ ਯੂਨੀਵਰਸਿਟੀ ਹੈ, ਪੰਜਾਬ ਦੀ ਅਜੇ ਵੀ ਇਹਦੇ ਚ ਗ੍ਰਾਂਟ ਵੀ ਜਾਂਦੀ ਹੈ, ਕੰਟਰੀਬਿਊਸ਼ਨ ਹੈ ਤੇ ਉਹ ਸਾਰਾ ਕੁਝ ਹੈ।
ਸੋ ਮੈਂ ਇੰਨਾ ਕਹਿ ਕੇ
ਤੇ ਮਾਸਟਰ ਜੀ ਦੀ ਮੈਮੋਰੀਅਲ ਪਹਿਲਾ ਲੈਕਚਰ ਹੋ ਰਿਹਾ ਸੀ ਇਹ, ਜਾਂ ਤਾਂ ਪਹਿਲਾਂ ਕਈ ਹੋਏ ਹੋਣ ਤਾਂ ਪਤਾ ਹੋਵੇ ਵੀ ਉੱਥੇ ਪਤਾ ਨਹੀਂ ਕੀ ਹੋ ਜਾਣਾ ਕੀ ਨਹੀਂ ਹੋ ਜਾਣਾ। ਫਸਟ ਲੈਕਚਰ ਆਰਗੇਨਾਈਜ਼ ਹੋ ਰਿਹਾ ਸੀ ਮਾਸਟਰ ਜੀ ਦੀ ਯਾਦ 'ਚ।
ਕੋਈ ਮਾਸਟਰ ਤਾਰਾ ਸਿੰਘ, ਦੇਖੋ ਸਰ ਸਾਹਿਬ, ਮੈਂ ਹੁਣ ਤੁਹਾਡੇ ਸਾਹਮਣੇ ਤਾਂ ਨਹੀਂ ਬਹੁਤਾ ਕਹਿੰਦਾ ਕਿ ਤੁਹਾਡੇ ਤੋਂ ਬਾਅਦ ਨਾਲੇਜ ਕਿਸੇ ਕੋਲ ਨਹੀਂ। ਵੀ ਇਹ ਕੋਈ ਮਾਸਟਰ ਤਾਰਾ ਸਿੰਘ ਆਤੰਕਵਾਦ ਹੈ? ਵੀ ਕੋਈ ਆਤੰਕਵਾਦ ਬਣਾਉਣ ਦਾ ਲੈਕਚਰ ਹੋ ਰਿਹਾ? ਬਈ ਇਹ ਤਾਂ ਪੈਟਰੀਆਟਿਜ਼ਮ ਦਾ ਹੈ। ਇਸ ਬੰਦੇ ਨੇ ਕਿਸ ਵਕਤ, ਦੇਖੋ, ਕਾਂਗਰਸ ਵਰਕਿੰਗ ਕਮੇਟੀ ਦਾ ਮੈਂਬਰ ਰਿਹਾ। ਜਿਹੜਾ ਨੈਸ਼ਨਲ ਫਲੈਗ ਅੱਜ ਹੈ, ਜਿਸ ਕਮੇਟੀ ਨੇ ਫਲੈਗ ਚੁਣਿਆ, Master Tara Singh was member of that. Master Tara Singh went to jail many times. What for? Freedom of India. ਸੋ ਮੇਰਾ ਮਤਲਬ ਕਿ ਜੇ ਹਿਸਟਰੀ ਨਹੀਂ ਪਤਾ ਇਹਨਾਂ ਨੂੰ ਔਰ ਯੂਨੀਵਰਸਿਟੀ ਵਾਲਿਆਂ ਨੂੰ, ਮੈਂ ਤੇ ਦਾਦ ਦੇਣਾ ਆਪਣੇ ਅਟਲ ਬਿਹਾਰੀ ਵਾਜਪਾਈ ਜੀ ਨੂੰ, ਔਰ ਤੁਸੀਂ ਸੁਣ ਕੇ ਖੁਸ਼ ਹੋਵੋਗੇ ਕਿ ਮੈਂ ਵਾਜਪਾਈ ਜੀ ਕੋਲ ਗਿਆ ਕਿ ਜੀ ਮਾਸਟਰ ਜੀ ਦੀ ਔਰ ਬਾਬਾ ਖੜਕ ਸਿੰਘ ਦੋ ਬਹੁਤ ਵੱਡੀਆਂ ਹਸਤੀਆਂ ਹੋਈਆਂ, ਉਹਨਾਂ ਦਾ ਕੋਈ ਜ਼ਿਕਰ ਨਹੀਂ। ਹੀ ਅਲਾਉਡ ਦੋਨਾਂ ਦੀਆਂ ਪੇਂਟਿੰਗ, ਬਾਬਾ ਖੜਕ ਸਿੰਘ ਔਰ ਮਾਸਟਰ ਤਾਰਾ ਸਿੰਘ। ਵਾਜਪਾਈ ਜੀ ਨੇ ਆਪ ਉਹਦਾ ਰਸਮ ਅਦਾ ਕੀਤੀ, ਉਹ ਦੋਨੋਂ ਪਾਰਲੀਮੈਂਟ ਦੀ ਗੈਲਰੀ 'ਚ ਲੱਗੀਆਂ। ਦੇਖੋ, ਵਾਜਪਾਈ ਦੀ ਇਹ ਮਿਹਰਬਾਨੀ ਬੜੀ ਵੱਡੀ ਗੱਲ ਹੈ।
ਪਰ ਜਿਹੜੀ ਇੱਕ ਯੂਨੀਵਰਸਿਟੀ ਵਰਗੇ ਅਦਾਰੇ ਨੇ ਵੱਡੇ,
ਔਰ ਫਿਰ ਦੇਖੋ ਮਾਸਟਰ ਤਾਰਾ ਸਿੰਘ ਦਾ ਮੈंने ਬੁੱਤ ਲਵਾਇਆ ਔਰ ਬਿਲਕੁਲ ਪਾਰਲੀਮੈਂਟ ਦੇ ਪਿੱਛੇ ਮੇਨ ਰੋਡ ਤੇ ਲੱਗਿਆ, ਬੜੀ ਵੱਡੀ ਗੱਲ ਹੈ। ਸੋ ਮੈਂ ਤੇ ਦਾਦ ਦੇਣਾ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਕਦਰ ਪਾਉਂਦੇ ਹੈ, ਪਰ ਜਿਹਨਾਂ ਦੇ ਕੋਲ ਨਾਲੇਜ ਨਹੀਂ, ਮੈਂ ਉਹਨਾਂ ਨੂੰ ਕਹਿਣਾ ਇਹ ਬਹੁਤ ਸਿੱਖਣ ਤੁਹਾਡੇ ਵਰਗੇ ਜਰਨਲਿਸਟਾਂ ਤੋਂ ਔਰ ਲੋਕਾਂ ਤੋਂ।
ਤਾਂ ਤਰਲੋਚਨ ਸਿੰਘ ਜੀ, ਜਿਹੜੇ ਇਦੋਂ ਵੀ ਵੱਡੀ ਗੱਲ, ਯੂਨੀਵਰਸਿਟੀਆਂ ਹਾਈਐਸਟ ਅਦਾਰਾ ਨੇ ਅਕਾਦਮਿਕ ਗਿਆਨ ਦਾ, ਇੰਟਰੈਕਸ਼ਨ ਦਾ, ਆਦਾਨ ਪ੍ਰਦਾਨ ਦਾ, ਐਡੇ ਐਡੇ ਡਿਪਾਰਟਮੈਂਟ ਨੇ, ਹਿਸਟਰੀ ਦੀਆਂ ਪੋਜੀਸ਼ਨਾਂ ਨੂੰ ਲੈ ਕੇ ਵੀ, ਪਰਸਨੈਲਿਟੀਜ਼ ਨੂੰ ਲੈ ਕੇ ਵੀ ਡਿਫਰੈਂਟ ਉੱਥੇ ਨੈਗੋਸ਼ੀਏਸ਼ਨ ਨਾਰਮਲੀ ਸੰਵਾਦ ਹੁੰਦਾ ਰਹਿੰਦਾ। ਤੇ ਸੰਵਾਦ ਹੁਣ ਕੋਈ ਲਗਾਤਾਰ ਕਾਫੀ ਸਾਲਾਂ ਤੋਂ ਲਗਾਤਾਰ ਸਟੈਪ ਬਾय ਸਟੈਪ ਬਹੁਤ ਲੰਮੇ ਸਮੇਂ ਤੋਂ ਇਹ ਜਿਹੜੀ ਪਲੇਟਫਾਰਮ ਹੈ ਐਡਾ ਵੱਡਾ, ਉੱਥੇ ਵੀ ਮਤਲਬ ਪਿਕ ਐਂਡ ਚੂਜ਼ ਜਦੋਂ ਹੋਣ ਲੱਗ ਜੇ, ਕਿਸੇ ਨੂੰ ਇਹਨੂੰ ਕਰਨ ਦਿਓ, ਇਹਨੂੰ ਨਾ ਕਰਨ ਦਿਓ, ਤਾਂ ਜਿਹੜਾ ਇੱਕ ਬੌਧਿਕ ਵਿਕਾਸ ਹੋਣਾ ਹੁੰਦਾ ਹੈ, ਵੱਡੀਆਂ ਸ਼ਖਸੀਅਤਾਂ ਨੇ ਬਿਲਡ ਹੋਣਾ ਹੁੰਦਾ ਹੈ, ਉਹਨਾਂ ਤੋਂ ਸਿੱਖ ਕੇ ਅੱਗੇ ਨਵੀਂ ਪੀੜ੍ਹੀ ਨੂੰ ਕੁਝ ਰੋਸ਼ਨੀ ਮਿਲਣੀ ਹੁੰਦੀ ਹੈ, ਤਾਂ ਉਹਦਾ ਵੀ ਤਾਂ ਬਹੁਤ ਵੱਡਾ ਨੁਕਸਾਨ ਹੋ ਰਿਹਾ ਨਾ ਇਸ ਸਾਰੇ ਮਾਮਲੇ ਦੇ।
I agree, ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਤੁਹਾਡੇ ਕਮੈਂਟ ਇਹ ਬਿਲਕੁਲ ਠੀਕ ਹਨ ਕਿ ਜਿਹੜੇ ਸਾਡੇ ਐਡੇ ਵੱਡੇ ਆਫਟਰ ਚੰਡੀ ਪੰਜਾਬ ਯੂਨੀਵਰਸਿਟੀ ਇਸ ਵੇਲੇ ਵਰਲਡ ਵਾਈਡ ਨੋਨ ਹੈ ਔਰ ਬਹੁਤ ਵੱਡਾ ਇਸ ਦਾ ਕੰਟਰੀਬਿਊਸ਼ਨ ਹੈ। ਇਸ ਤੋਂ ਪਹਿਲਾਂ ਬਹੁਤ ਹੀ ਕੁਝ ਮੈਂ ਤਾਂ ਕਿਹਾ, ਮੈਂ ਤਾਂ ਆਪ ਇਸ ਦਾ ਸਟੂਡੈਂਟ ਹਾਂ, ਮੈਂ ਇਸੇ ਯੂਨੀਵਰਸਿਟੀ ਚੋਂ ਐਮਏ ਕੀਤੀ ਤੇ ਮੈਂ ਔਰ ਇਹ ਨਾਲ ਇਨ ਟੱਚ ਰਿਹਾ। ਸੋ ਮੈਂ ਤਾਂ ਇਹ ਕਹਿਣਾ ਕਿ ਯੂਨੀਵਰਸਿਟੀ ਇਹੋ ਜਿਹੇ ਜਿਹੜੇ ਦੇਖੋ, ਇਹ ਜਿਹੜੇ ਮੈਂ ਸਮਝਦਾ ਜਿਨ੍ਹਾਂ ਲੋਕਾਂ ਨੇ ਪਾਰਟੀਸ਼ਨ ਵਕਤ ਜਿਨ੍ਹਾਂ ਲੋਕਾਂ ਨੇ ਫਾਰ ਇੰਡੀਆ ਇੰਨੀਆਂ ਕੁਰਬਾਨੀਆਂ ਕੀਤੀਆਂ, ਇੰਨਾ ਕੀਤਾ, ਯੂਨੀਵਰਸਿਟੀ ਦੇ ਇੱਕ ਸੀਰੀਜ਼ ਆਫ ਲੈਕਚਰ ਕਰਾਏ। ਇਹ ਬੜਾ ਅੱਛਾ ਮੌਕਾ ਸੀ। ਮੋਦੀ ਜੀ ਨੇ ਕਿੱਡਾ ਵੱਡਾ ਹੁਣ ਕੀਤਾ ਕਿ ਹੀ ਰੈਕਗਨਾਈਜ਼ ਕਿ ਪਾਰਟੀਸ਼ਨ ਦੇ ਲੋਕ ਵੀ ਸਾਡੇ ਉਹ ਸ਼ਹੀਦ ਹੈ। ਉਹਨਾਂ ਨੇ ਬੜੇ ਵੱਡਾ ਇੱਕ ਦਿੱਲੀ ਹੁਣ ਮਿਊਜ਼ੀਅਮ ਬਣ ਰਿਹਾ ਪਾਰਟੀਸ਼ਨ ਤੇ, ਮੋਦੀ ਜੀ ਦੇ ਕਰ ਰਹੇ ਆ। ਲੇਕਿਨ ਇਹ ਜਿਹੜੇ ਛੋਟੇ ਅਦਾਰੇ, ਜਾਂ ਮੈਂ ਛੋਟਾ ਨਹੀਂ ਕਹਿੰਦਾ, ਜਿਹੜੇ ਇਹੋ ਜਿਹੇ ਅਦਾਰੇ ਹੈ, ਮਾਫ ਕਰਨਾ ਛੋਟਾ ਨਹੀਂ, ਜਿਹੇ ਜਿਹੇ ਅਦਾਰੇ ਉਹ ਤੇ ਉਲਟਾ ਜੰਪ ਕਰਨ। ਨਾਟ ਮਾਸਟਰ ਤਾਰਾ ਸਿੰਘ, ਉਸ ਵਕਤ Sir Swaran Singh was leader of the Akali party, Bhim Sen Sachar, Gopi Chand Bhargava ਤੇ ਗਿਆਨੀ ਕਰਤਾਰ ਸਿੰਘ, ਕਿੰਨਾ ਕੰਟਰੀਬਿਊਸ਼ਨ ਹੈ ਲੋਕਾਂ ਦੀ। They should have series of lecture ਤਾਂ ਕਿ ਜਿਹੜਾ ਸਾਡਾ ਯੂਥ ਹੈ ਇਹਨਾਂ ਨੂੰ ਹਿਸਟਰੀ ਪਤਾ ਲੱਗੇ।
ਤੇ ਜਿਹੜਾ ਇੱਕ ਮਾਮਲਾ ਹੈ ਕਿ ਸਾਡੇ ਵੀ ਮਤਲਬ ਓਵਰਆਲ ਪੰਜਾਬ ਗਵਰਨਮੈਂਟ ਦੀ ਇਹਨਾਂ ਗੱਲਾਂ 'ਚ ਇੰਟਰਵੈਂਸ਼ਨ ਪਲੱਸ ਸ਼੍ਰੋਮਣੀ ਅਕਾਲੀ ਦਲ ਦੀ ਜਾਂ ਬਾਕੀ, ਮਾਸਟਰ ਜੀ ਨੂੰ ਹਿਸਟਰੀ ਦੇ ਵਿੱਚ ਉਹ ਜਗ੍ਹਾ ਤਾਂ ਨਹੀਂ ਮਿਲੀ ਜਿਹੜੀ ਉਹਨਾਂ ਦੀ ਜਗ੍ਹਾ ਬਣਦੀ ਹੈ। ਮਤਲਬ ਈਵਨ ਮਤਲਬ ਸਿੱਖ ਕਮਿਊਨਿਟੀ ਦੇ ਵਿੱਚ ਵੀ ਕਾਫੀ ਦੇਰ ਐਂ ਲੱਗਦਾ ਜਿਵੇਂ ਭੁਲਾ ਦਿੱਤੇ ਗਏ, ਨਵੀਂ ਪੀੜ੍ਹੀ ਤੱਕ ਉਹ ਗੱਲ ਨਹੀਂ ਉਸ ਲੈਵਲ ਦੇ ਉੱਤੇ ਜਾ ਰਹੀ। ਤਾਂ ਹੈ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਉਹਨਾਂ ਨੇ ਅੱਗੇ ਵਧਾਇਆ, ਇੰਨਾ ਸਟਰੋਂਗ ਕੀਤਾ ਤੇ ਬਾਕੀ ਦੀਆਂ ਚੀਜ਼ਾਂ ਨੇ ਐਸਜੀਪੀਸੀ ਨੂੰ ਵੀ। ਇਹ ਤੁਹਾਨੂੰ ਨਹੀਂ ਲੱਗਦਾ ਕਿ ਇਹ ਵੀ ਸਾਰੇ ਉਹਨਾਂ ਨੂੰ ਭੁਲਾਉਣ 'ਚ ਜ਼ਿਆਦਾ ਰੋਲ ਪਲੇ ਕਰ ਰਹੇ ਨੇ ਬਾਕੀ ਦੇ ਨਾਲ ਦੀ ਨਾਲ, ਜਿਵੇਂ ਸਰਕਾਰਾਂ ਕਰਦੀਆਂ ਨੇ ਉਹਨਾਂ ਦਾ ਰੋਲ ਅਲੱਗ ਹੋ ਸਕਦਾ?
ਮੈਂ ਕਹਿੰਦਾ ਜੀ ਬੜੇ ਦੁੱਖ ਦੀ ਗੱਲ ਤੇ ਇਹ ਹੈ, ਵੈਸੇ ਅੱਜ ਕੱਲ੍ਹ ਜੇ ਕਹੀਏ ਤਾਂ ਸ਼ਾਇਦ ਲੋਕਾਂ ਨੂੰ ਲੱਗੇ ਪੋਲਿਟਿਕਸ ਹੈ, ਕਿ 15 ਸਾਲ ਤੱਕ ਅਕਾਲੀ ਸਰਕਾਰ ਰਹੀ, 15 ਸਾਲ। ਤੇ ਮੈਂ ਬੜੀ ਵਾਰੀ ਬਾਦਲ ਸਾਹਿਬ ਨੂੰ ਵੀ ਬੇਨਤੀ ਕੀਤੀ ਦੋ ਚੀਜ਼ਾਂ ਦੀ। ਮੈਂ ਕਿਹਾ ਇੱਕ ਤੇ ਮਾਸਟਰ ਤਾਰਾ ਸਿੰਘ ਦਾ ਕਿਤੇ ਬੁੱਤ ਲੁਧਿਆਣੇ, ਅੰਮ੍ਰਿਤਸਰ ਲੱਗਣਾ ਚਾਹੀਦਾ, ਨਹੀਂ ਲੱਗਿਆ, ਕੁਛ ਨਹੀਂ ਹੋਇਆ। ਕੋਈ ਮਾਸਟਰ ਤਾਰਾ ਸਿੰਘ ਦੇ ਨਾਂ ਦਾ ਕੋਈ ਚੌਕ, ਕੋਈ ਸੜਕ ਹੈ ਨਹੀਂ। ਇੱਕ ਮਿਹਰਬਾਨੀ ਹੈ ਲੁਧਿਆਣੇ ਦੇ ਸਿੱਖਾਂ ਦੀ ਕਿ ਇੱਕ ਵਾਰੀ ਸਰਦਾਰ ਇਕੱਠੇ ਹੋਏ, ਉਹਨਾਂ ਨੇ ਮਾਸਟਰ ਤਾਰਾ ਸਿੰਘ ਵੂਮਨ ਕਾਲਜ ਬਣਾਇਆ, ਉਹ ਚੱਲ ਰਿਹਾ। ਕੋਈ ਮਾਸਟਰ ਜੀ ਨਾਂ ਤੇ ਅਕਾਲੀ ਸਰਕਾਰ ਨੇ ਕਦੇ ਕੁਛ ਨਹੀਂ ਕੀਤਾ। ਗਿਆਨੀ ਕਰਤਾਰ ਸਿੰਘ ਦਾ ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਗਿਆਨੀ ਕਰਤਾਰ ਸਿੰਘ ਤੋਂ ਵੱਡਾ ਸਿੱਖਾਂ ਦਾ ਦਿਮਾਗ ਕਰਨ ਵਾਲਾ ਪੈਦਾ ਨਹੀਂ ਹੋਇਆ। ਜਦੋਂ ਉਹਦੀ ਡੈਥ ਹੋਈ, Giani Zail Singh was chief minister, ਉਹਦਾ ਹਸਪਤਾਲ ਦਾ ਸਾਰਾ ਖਰਚਾ ਗਿਆਨੀ ਜੀ ਨੇ ਦਿੱਤਾ। ਉਸ ਤੋਂ ਇਲਾਵਾ ਉਹਦੇ ਭੋਗ ਤੇ ਗਿਆਨੀ ਜ਼ੈਲ ਸਿੰਘ ਜੀ ਆਪ ਟਾਂਡੇ ਗਏ, ਮੈਂ ਨਾਲ ਸਾਂ ਉਹਨਾਂ ਦੇ, ਔਰ ਟਾਂਡੇ ਜਾ ਕੇ ਸਰਦਾਰ ਸਾਹਿਬ ਜਿਹੜਾ ਗਵਰਨਮੈਂਟ ਕਾਲਜ ਸੀ ਉਹਦਾ ਨਾਂ ਬਦਲਿਆ, ਉਹਦਾ ਨਾਂ ਗਿਆਨੀ ਕਰਤਾਰ ਸਿੰਘ ਕਾਲਜ, ਉਹ ਹੈ ਯਾਦਗਾਰ, ਉਹ ਗਿਆਨੀ ਜ਼ੈਲ ਸਿੰਘ ਨੇ ਬਣਾਈ। ਕਿੱਡੀ ਵੱਡੀ ਗੱਲ ਕਰਕੇ ਉਹ, ਹਾਲਾਂਕਿ ਗਿਆਨੀ ਜ਼ੈਲ ਸਿੰਘ ਕਰਤਾਰ ਸਿੰਘ ਦਾ ਆਪਸ ਵਿੱਚ ਕੋਈ ਸੰਬੰਧ ਨਹੀਂ, ਉਹ ਕਾਂਗਰਸ ਉਹ ਅਕਾਲੀ, ਉਹ ਕੀਤੀ। ਦੂਜਾ ਮੈਂ ਬਾਦਲ ਸਾਹਿਬ ਨੂੰ ਕਿਹਾ, ਸਰ ਗਿਆਨ ਸਿੰਘ ਰਾੜੇਵਾਲਾ ਪਹਿਲਾ ਚੀਫ ਮਿਨਿਸਟਰ ਹੈ ਨਾਨ ਕਾਂਗਰਸ ਜਿਹੜਾ ਅਕਾਲੀਆਂ ਨੇ ਬਣਾਇਆ ਪਟਿਆਲੇ 1952, ਇਸ ਤੋਂ ਵੱਡੀ ਇਤਿਹਾਸ ਕੋਈ ਹੈ ਹੀ ਨਹੀਂ, ਫਸਟ ਟਾਈਮ ਐਵਰ। ਤੇ ਉਹਦੇ ਨਾਂ ਦਾ ਪਟਿਆਲੇ ਕੋਈ ਯਾਦਗਾਰ ਨਹੀਂ।
ਮੈਂ ਕਿਹਾ, ਬਾਦਲ ਸਾਹਿਬ, ਨਵਾਂ ਸੈਕਟਰੀਏਟ ਬਣਾਇਆ ਤੁਸੀਂ, ਇਹਦਾ ਨਾਂ ਹੀ ਰਾੜੇ ਵਾਲਾ ਸੈਕਟਰੀਏਟ ਕਰ ਦਿਓ, ਉਹਦੇ ਬਾਹਰ ਉਹਦਾ ਬੁੱਤ ਲਾ ਦਿਓ। ਨਾ, ਕੁਛ ਨਹੀਂ। ਮੈਂ ਤਾਂ ਕਹੀਂ ਮਾਫ ਕਰਿਓ, ਇਹ ਮੌਕਾ ਨਹੀਂ ਹੈ ਗੱਲਾਂ ਗਿਲੇ ਗੁੱਸੇ ਕਰਨ ਦਾ। ਸਾਡੀਆਂ ਸਰਕਾਰਾਂ ਨੂੰ ਯਾਦ ਹੀ ਨਹੀਂ ਕਿ ਸਾਡੇ ਜਿਹੜੇ ਰੋਲ ਮਾਡਲ ਸਨ ਤੇ ਜਿਨ੍ਹਾਂ ਨੇ ਇੰਨਾ ਕੁਛ ਕੀਤਾ, ਉਹ ਕੁਛ ਇਹ ਤਾਂ ਦਾਦ ਦਿਓ, ਤੇਜਾ ਸਿੰਘ ਸਮੁੰਦਰੀ ਹੀਰੋ ਸੀ ਅਕਾਲੀਆਂ ਦਾ, ਉਹਦੇ ਨਾਂ ਦਾ ਉਸ ਵਕਤ ਸ਼੍ਰੋਮਣੀ ਕਮੇਟੀ ਜਦੋਂ ਉਹਦੇ ਹਾਲ ਬਣਿਆ, ਉਹਦੇ ਨਾਂ ਦਾ ਬਣਾ ਗਈ। ਸਾਡੇ ਤਾਂ ਮੁੜ ਕੇ ਦੱਸੋ ਕੋਈ ਗੱਲ ਹੀ ਨਹੀਂ, ਬਿਲਕੁਲ ਸਾਰਾ ਇਸ ਤਰ੍ਹਾਂ ਹੀ ਬੀਤਿਆ ਕਿ ਕੋਈ ਯਾਦ ਹੀ ਨਹੀਂ ਕਿਸੇ ਨੂੰ ਵੀ ਕੌਣ ਇਹ। ਹੁਣ ਸਰ ਸਵਰਨ ਸਿੰਘ ਕੋਈ ਯਾਦਗਾਰ ਹੈ ਪੰਜਾਬ ਵਿੱਚ? ਦੱਸੋ ਨਾ। He was minister in Lahore, leader of Akali party, foreign minister. ਕੋਈ ਹੈ ਕਿਧਰੇ ਪਤਾ ਕਿਸੇ ਨੂੰ? ਮੈਨੂੰ ਕੋਈ ਦੱਸ ਦਿਓ ਕਿਧਰੇ ਪਤਾ ਵੀ ਹੋਵੇ। ਸੋ ਸਾਡੇ ਇਹ ਪੰਜਾਬ ਦੀ ਤੁਸੀਂ ਕਿਉਂਕਿ ਹੁਣ ਇਸ ਵੇਲੇ ਕਮਿਊਨੀਕੇਟਰ ਹੋ, ਤਾਂ ਮੈਂ ਤੁਹਾਨੂੰ ਹੀ ਬੇਨਤੀ ਕਰਦਾ ਕਿ ਕਦੇ ਕਦੇ ਇਹੋ ਜਿਹੀ ਯਾਦ ਇਹਨਾਂ ਨੂੰ ਕਰਾਓ, ਕਿਉਂਕਿ ਹੁਣ ਤੁਹਾਡੀ ਸੁਣੀ ਜਾਂਦੀ ਹੈ। ਇਸ ਵੇਲੇ ਇੰਟਰਨੈਟ ਮੀਡੀਆ ਜ਼ਿਆਦਾ ਇਫੈਕਟਿਵ ਹੈ।
ਤੇ ਕਿਹਾ ਇਹ ਵੀ ਜਾਂਦਾ ਕਿ ਜਦੋਂ ਤੋਂ ਇਹ ਡਾਇਵਰਜਨ ਹੋਈ ਹੈ, ਬਦਲਾਅ ਹੋਇਆ ਮਾਸਟਰ ਜੀ ਦੀ ਲੀਡਰਸ਼ਿਪ ਤੋਂ ਬਾਅਦ, ਸੰਤ ਫਤਿਹ ਸਿੰਘ ਆ ਗਏ, ਬਾਕੀ ਆ ਗਏ, ਜਿਹੜਾ ਇੱਕ ਕਾਸਟ ਡੋਮੀਨੇਟਿੰਗ ਪੋਜੀਸ਼ਨਾਂ ਲਈਆਂ ਲਗਾਤਾਰ ਕਿ ਜੀ ਜੱਟ ਸਿੱਖ ਹੀ ਬਣੇਗਾ ਚੀਫ ਮਿਨਿਸਟਰ, ਬਾਕੀ ਵੀ ਬਣੇਗਾ। ਉਦੋਂ ਜਾਖੜ ਵੇਲੇ ਵੀ ਰੌਲਾ ਪਿਆ, ਬਾਕੀ ਜਗ੍ਹਾ ਵੀ ਰੌਲਾ ਪਿਆ। ਤਾਂ ਜਿਹੜੀ ਕਮਿਊਨਿਟੀ ਬਣੀ ਉਹ ਕਾਸਟਲੈਸ ਐਂਗਲ ਤੋਂ ਸੀ ਜਾਂ ਹੋਰ ਸੀ, ਜੇ ਉਹਦੀਆਂ ਟਰਮਜ਼ ਵੀ, ਉਹਦੀ ਡਾਇਰੈਕਸ਼ਨ ਵੀ, ਉਹਦੀ ਦਿਸ਼ਾ ਵੀ ਇਸੇ ਢੰਗ ਨਾਲ ਚੱਲਦੀ ਆ ਰਹੀ ਹੈ, ਸ਼ਾਇਦ ਕਿਤੇ ਨਾ ਕਿਤੇ ਸਬਕੌਂਸ਼ੀਅਸ ਮਾਈਂਡ 'ਚ ਜਾਂ ਕੌਂਸ਼ੀਅਸਲੀ ਚੇਤਨ ਰੂਪ ਦੇ ਵਿੱਚ ਇਹ ਗੱਲਾਂ ਹੋਣਗੀਆਂ ਕਿ ਜੇ ਉਹ ਲੀਡਰ ਪ੍ਰੋਮੀਨੈਂਟ ਬਣਾ ਦਿੱਤੇ ਗਏ ਤਾਂ ਫਿਰ ਉਹ ਜਿਹੜੀ ਗੱਲ ਨਹੀਂ ਚੱਲੇਗੀ ਉਸ ਪੱਧਰ ਦੇ ਉੱਤੇ ਜਾ ਕੇ। ਕਿਤੇ ਨਾ ਕਿਤੇ ਉਹ ਤਾਂ ਹੈ ਹੀ ਹੈ ਸਾਡੀ ਪੋਲੀਟੀਕਲ ਗੇਮ ਦੇ ਵਿੱਚ।
ਰਾੜੇਵਾਲਾ ਸਾਹਿਬ, ਜੱਟ ਚੀਮਾ ਜੱਟ ਸਨ। ਸੋ ਮੇਰਾ ਮਤਲਬ ਹੈ ਉਹ ਛੱਡੋ, ਜੇ ਸਿੱਖਾਂ 'ਚ ਇਹ ਜ਼ਾਤ ਪਾਤ ਹੈ ਤੇ ਇਹ ਅੱਜ ਫਿਰ ਗੁਰੂ ਮਹਾਰਾਜ ਦਾ ਅਸੀਂ ਕਿਸ ਗੱਲ ਦਾ ਰੋਜ਼ ਪ੍ਰਚਾਰ ਕਰਦੇ ਹਾਂ, ਕੀ ਕਰਦੇ ਹਾਂ? ਜੇ ਅੱਜ ਵੀ ਉਹੀ ਚੱਲਦਾ ਹੈ ਤਾਂ ਮੈਂ ਕਹਿੰਦਾ ਰੱਬ ਹੀ ਬਚਾਏ ਸਾਨੂੰ। ਗੁਰੂ ਮਹਾਰਾਜ ਦਾ ਜਿਹੜੀ ਜਸ ਗਾਉਂਦੇ ਹਾਂ, ਚਲੋ ਰੱਬ ਦਾ ਸ਼ੁਕਰ ਕਰੀਏ ਕਿ ਤੁਸੀਂ ਮੈਂ ਗੁਰੂ ਦੀ ਕਿਰਪਾ ਦੇ ਸ਼ਾਕਰ ਹਾਂ ਕਿ ਸਾਨੂੰ ਰੱਬ ਨੇ ਕਿੱਥੇ ਪਹੁੰਚਾਇਆ, ਕੀ ਕੀਤਾ, ਤੇ ਉਹ ਸੇਵਾ ਕਰੀ ਜਾ ਰਹੇ ਹਾਂ। ਤੇ ਲੀਡਰਾਂ ਦਾ ਜੋ ਹੋ ਰਿਹਾ ਅੱਜ ਕੱਲ੍ਹ ਵੀ ਤੁਸੀਂ ਦੇਖ ਰਹੇ ਹੋ, ਕਈ ਭਾਣਾ ਬੀਤ ਰਿਹਾ। ਜਿਸ ਜਿਸ ਅਜ਼ਮਤ ਨੂੰ ਸਿੱਖੀ ਨੂੰ ਦੁਨੀਆ ਲੋਕ ਵੇਖੋ, ਮੈਂ ਬੜੀ ਵਾਰੀ ਕਿਹਾ ਕਿ ਜਿਹੜੀ ਇਹ ਸਿੱਖ ਰਿਲੀਜੀਅਸ ਹਾਇਰਾਰਕੀ ਹੈ, ਮੈਂ ਵਿਦੇਸ਼ਾਂ 'ਚ ਵੀ ਸ਼ਾਇਦ no parallel with anybody, any other religion. ਕਿੱਡੀ ਅਥਾਰਟੀ ਇੱਕ ਬੰਦੇ ਨੂੰ ਵਰਲਡ ਵਾਈਡ, ਅਖੀਰ ਉਸ ਅਥਾਰਟੀ ਦਾ ਜੋ ਹਾਲ ਕੀਤਾ, ਕਿਹਨੇ ਕੀਤਾ? ਰੂਲਿੰਗ ਅਕਾਲੀ ਜਿਹੜੇ ਸਾਡੇ ਉਹਨਾਂ ਲੋਕਾਂ ਨੇ ਕੀਤਾ। ਸੋ ਉਹ ਤੋਂ ਛੱਡੋ, ਉਸ ਪਰ ਰੋਜ਼ ਬਹਿਸ ਤੁਸੀਂ ਕਰ ਹੀ ਰਹੇ ਹੋ। ਪਰ ਇਹ ਮੈਂ ਜਿਹੜੀ ਜ਼ਾਤ ਪਾਤ ਵਾਲੀ ਗੱਲ ਹੈ, ਉਹਨਾਂ ਨੁਕਸਾਨ ਕਿੰਨਾ ਕੀਤਾ ਹੈ ਕਿ ਅੱਜ ਅਸੀਂ ਬਹੁਤ ਵੱਡਾ ਸੈਕਸ਼ਨ ਦਲਿਤ ਸਿੱਖਾਂ ਦਾ ਖੋ ਬੈਠੇ ਹਾਂ ਆਪਣੀ ਗਲਤੀ ਨਾਲ। ਉਹ ਸਾਡਾ ਹੀ ਨੁਕਸਾਨ ਹੋ ਰਿਹਾ। ਕਿਉਂ?
ਇਹਨਾਂ ਮਾਮਲਿਆਂ ਦੇ ਵਿੱਚ ਵੀ ਬਿਲਕੁਲ ਇਹ ਜ਼ਰੂਰੀ ਹੈ ਕਿ ਪੰਜਾਬ ਗਵਰਨਮੈਂਟ, ਚਾਹੇ ਮਾਸਟਰ ਤਾਰਾ ਸਿੰਘ ਦੇ ਮੈਮੋਰੀਅਲ ਲੈਕਚਰ ਦਾ ਮਾਮਲਾ ਹੈ, ਸ਼੍ਰੋਮਣੀ ਅਕਾਲੀ ਦਲ ਪੰਜਾਬ ਸਰਕਾਰ, ਭਗਵੰਤ ਮਾਨ ਹੋਣੀ, ਤੇ ਇਹ ਸਾਰਿਆਂ ਨੂੰ ਹੀ ਦਖਲ ਦੇਣਾ ਚਾਹੀਦਾ ਹੈ, ਕਿਉਂਕਿ ਗੱਲ ਸਹੇ ਦੀ ਨਹੀਂ ਪੈਸੇ ਦੀ ਹੁੰਦੀ ਹੈ ਕਿ ਜੇਕਰ ਤਰੀਕਾਕਾਰ ਇਸ ਲੈਵਲ ਦਾ ਹੁੰਦਾ ਤਾਂ ਉਹ ਅੱਗੇ ਨੂੰ ਹੋਰ ਗਲਤ ਪਾਸੇ ਲੈ ਜਾਂਦਾ ਕਿਸੇ ਨਾ ਕਿਸੇ ਕੁਝ।
ਉਹਨਾਂ ਨੂੰ ਸਰਦਾਰ ਜੀ, ਉਹਨਾਂ ਨੂੰ ਤਾਂ ਟਾਈਮ ਹੀ ਨਹੀਂ ਲੱਗਿਆ ਇਹ ਪੜ੍ਹਨ ਦਾ ਖਬਰ ਕਿ ਇਹ ਖਬਰ ਹੈ ਵੀ। ਤੇ ਮੈਂ ਖਬਰ ਦੇਖੀ ਤੇ ਕੱਲ ਖਬਰ ਚਿੱਠੀ ਪਾਈ, ਉਹ ਮੈਂ ਰਿਲੀਜ਼ ਕਰਤੀ, ਸ਼ੁਰੂ ਹੋ ਗਿਆ। ਉਹ ਤਾਂ ਥੋੜਾ ਇਹਨਾਂ ਗੱਲਾਂ 'ਚ ਪੜ੍ਹਦੇ ਆ, ਉਹਨਾਂ ਕੋਲ ਟਾਈਮ ਹੈ ਇਹਨਾਂ ਗੱਲਾਂ ਦਾ? ਤੇ ਪੰਜਾਬ ਸਰਕਾਰ ਦਾ, ਚੰਡੀਗੜ੍ਹ ਯੂਨੀਵਰਸਿਟੀ ਦੀ ਮਾਲਕ, ਉਹਨਾਂ ਨੂੰ ਪਤਾ ਹੀ ਨਹੀਂ। ਉਹ ਤਾਂ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਪੋਸਟਾਂ ਖਾਲੀ ਪਈਆਂ, ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹ ਵਾਈਸ ਚਾਂਸਲਰ ਲਾਉਣੇ ਵੀ ਹਨ ਕਿ ਨਹੀਂ। ਸੋ ਛੱਡੋ, ਇਹ ਤਾਂ ਟਾਈਮ ਨਹੀਂ ਨਾ ਲੋਕਾਂ ਕੋਲ।
ਰੌਲਾ ਹੀ ਇਹੀ ਹੈ ਕਿ ਟਾਈਮ ਤਾਂ ਬਹੁਤ ਹੁੰਦਾ, ਟਾਈਮ ਕਿਹੜੀਆਂ ਚੀਜ਼ਾਂ ਲਈ ਹੁੰਦਾ, ਤਰਜੀਹਾਂ ਕੀ ਨੇ।
ਹੁਣ ਤੁਸੀਂ ਦੱਸਦੇ ਹੋ ਨਾ, ਤੁਹਾਡੀ ਜਿਹੜੀ ਜਾਣਕਾਰੀ ਤੁਸੀਂ ਰੋਜ਼ ਦਿੰਦੇ ਹੋ, ਇਹ ਤੁਹਾਡੀ ਸ਼ੁਕਰੀਆ ਤਾਂ ਹੀ ਕਰਦੇ ਆ ਨਾ ਕਿ ਤੁਸੀਂ ਰੋਜ਼ ਉਹਨਾਂ ਨੂੰ ਗਾਈਡ ਕਰ ਰਹੇ ਹੋ।
ਗਾਈਡ ਤਾਂ ਕਿਹਨੇ ਕੀ ਹੋਣਾ ਜੀ, ਉਹ ਆਪਣੀ ਮਰਜ਼ੀ ਕਰਦੇ ਨੇ, ਆਪਣੇ ਤਰੀਕੇ ਨਾਲ ਚੱਲਦੇ ਨੇ।
ਨਹੀਂ, ਬੜਾ ਅਸਰ ਹੁੰਦਾ ਜੀ ਤੁਹਾਡਾ, ਇਹ ਨਾ ਕਹੋ। ਸੋਸ਼ਲ ਮੀਡੀਆ ਇਸ ਵੇਲੇ ਬਹੁਤ ਇਫੈਕਟਿਵ ਹੈ, ਇਹਦਾ ਅਸਰ ਹੁੰਦਾ ਹੈ।
ਜੀ, ਇਹ ਅੱਗੇ ਤਾਂ ਫਿਰ ਹੁਣ ਇਹ ਲੈਕਚਰ ਦਾ ਇੱਕ ਤਾਂ ਸਵਾਲ ਇੱਕ ਜਨਰਲ ਅਸਲ ਦੇ ਵਿੱਚ ਜਿਹੜਾ ਸਿਸਟਮ ਬਣ ਰਿਹਾ ਨਾ, ਜਿਵੇਂ ਸੁਸਾਇਟੀ ਇੱਕ ਦੂਜੇ ਨਾਲ ਲੜਦੀ ਫਿਰਦੀ ਹੈ ਸਾਰੇ, ਜਿਵੇਂ ਇੱਥੇ ਪੁਲਿਸ ਨੇ ਕਦੇ ਬੁਲਡੋਜ਼ਰ ਕਲਚਰ ਚੱਲ ਪਿਆ, ਕਦੇ ਇੱਥੇ ਕਰਨਲ ਕੁੱਟਤਾ, ਕਦੇ ਉਧਰ ਹਿਮਾਚਲ ਚ ਕੰਟਰਾਡਿਕਸ਼ਨ ਡਿਵੈਲਪ ਹੋ ਗਈ ਆਪਸ ਦੇ ਵਿੱਚ, ਡਿਫਰੈਂਟ ਟਾਈਪ ਦੇ, ਜਿਵੇਂ ਲੋਕਾਂ ਦੇ ਅੰਦਰ ਸਹਿਜ ਤੇ ਬਾਕੀ ਚੀਜ਼ਾਂ ਖਤਮ ਹੋ ਗਈਆਂ। ਈਵਨ ਦੋਨਾਂ ਪਾਸਿਆਂ ਤੋਂ, ਸਰਕਾਰਾਂ ਦੇ ਤਰਫ ਤੋਂ ਖਾਸ ਤੌਰ ਦੇ ਉੱਤੇ ਵੀ ਬਹੁਤ ਬੜਾ ਇੱਕ ਰੁਕਾਵਟਾਂ ਜਿਹੜੀਆਂ ਖੜੀਆਂ ਕੀਤੀਆਂ ਜਾ ਰਹੀਆਂ ਨੇ ਫਰੀਡਮ ਆਫ ਐਕਸਪ੍ਰੈਸ਼ਨ ਦੇ ਮਾਮਲੇ 'ਚ। ਅੱਜ ਸੁਪਰੀਮ ਕੋਰਟ ਦੀ ਇੱਕ ਖਬਰ ਹੋਰ ਸੀਗੀ ਟ੍ਰਿਬਿਊਨ ਦੇ ਫਰੰਟ ਪੇਜ ਤੇ, ਉਹ ਕਹਿੰਦੇ ਨੇ ਵੀ ਜੇ ਸਧਾਰਨ ਕੇਸਾਂ 'ਚ ਵੀ ਨੀਚੇ ਜ਼ਮਾਨਤਾਂ ਨਹੀਂ ਮਿਲਣੀਆਂ ਤਾਂ ਲੱਗਦਾ ਪੁਲਿਸ ਸਟੇਟ 'ਚ ਬਦਲ ਰਹੀ ਹੈ, ਸਟੇਟ ਜਮਹੂਰੀਅਤ 'ਚ ਨਹੀਂ ਬਦਲ ਰਹੀ।
ਨਹੀਂ, ਸੁਪਰੀਮ ਕੋਰਟ ਦੇ ਆਰਡਰ ਬੜੇ ਅੱਛੇ ਆਏ।
ਇਹ ਆਪਦੇ ਆਪ 'ਚ ਹੀ,
We appreciate Supreme Court order.
ਹਾਂ, ਇਹ ਜਿਹੜੀਆਂ ਟਿੱਪਣੀਆਂ ਨੇ ਇਹ ਸਮਾਜ ਦਾ ਸੀਸਾ ਨੇ, ਇਹ ਸਮਾਜ ਨੂੰ ਕਿੱਧਰ ਲਿਜਾ ਰਹੀਆਂ ਨੇ, ਇਹਦਾ ਮਤਲਬ ਉਹਨਾਂ ਦੀਆਂ ਟਿੱਪਣੀਆਂ ਨੇ, ਦੇਖ ਕੇ ਹੀ ਨੇ ਨਾ ਟਿੱਪਣੀਆਂ ਕਿ ਕਿੱਧਰ ਨੂੰ ਜਾ ਰਿਹਾ ਸਮਾਜ।
ਸੁਪਰੀਮ ਕੋਰਟ ਦੇ ਫੈਸਲੇ ਨੂੰ ਵੀ should welcome. ਬੜੇ ਅੱਛੇ ਫੈਸਲੇ ਇਹਨਾਂ ਦਿਨਾਂ 'ਚ ਔਰ ਬੜੀਆਂ ਡਾਇਰੈਕਸ਼ਨ ਆਈਆਂ। ਇੱਕ ਅੱਜ ਮੈਂ ਤੁਹਾਨੂੰ ਹੋਰ ਬੇਨਤੀ ਕਰ ਦਿਆਂ, ਅੱਜ ਟ੍ਰਿਬਿਊਨ 'ਚ ਆਪਣੇ ਤਿਵਾੜੀ ਮੈਂਬਰ ਪਾਰਲੀਮੈਂਟ ਚੰਡੀਗੜ੍ਹ ਦਾ ਇੱਕ ਆਰਟੀਕਲ ਹੈ, ਉਹ ਪੜ੍ਹਿਓ, ਪੜ੍ਹ ਕੇ ਉਹਨੂੰ ਜ਼ਰੂਰ ਨਸ਼ਰ ਕਰਿਓ। ਉਸਨੇ ਬਹੁਤ ਅੱਛਾ ਹਿਸਟੋਰੀਕਲੀ ਪ੍ਰੂਵ ਕੀਤਾ ਹੈ ਕਿ ਪੰਜਾਬ ਦਾ ਜਿਹੜਾ ਦੁਖਾਂਤ ਹੈ ਉਹ ਕਨਸਟੀਟਿਊਸ਼ਨ ਬਣਨ ਤੋਂ ਹੀ ਸ਼ੁਰੂ ਹੋ ਗਿਆ ਔਰ ਵਿਦਨ ਕਨਸਟੀਟਿਊਸ਼ਨ ਪੰਜਾਬ ਨੂੰ ਜੋ ਹੱਕ ਮਿਲਣਾ ਸੀ ਉਹ ਕਿਉਂ ਨਹੀਂ ਦਿੱਤਾ। ਉਹਨੇ ਅੱਜ ਇਤਨੀ ਦਲੀਲਾਂ ਦਿੱਤੀਆਂ ਕਿ ਹਰ ਸਟੇਟ ਨੂੰ ਕੁਝ ਮਿਲਿਆ ਸਿਵਾਏ ਪੰਜਾਬ ਤੋਂ, ਸਾਰੀਆਂ ਨਾਰਥ ਈਸਟ, ਫਿਰ ਕਸ਼ਮੀਰ ਨੂੰ ਵੱਖਰਾ, ਨਾਗਾਲੈਂਡ ਨੂੰ, ਮਨੀਪੁਰ ਨੂੰ ਕੰਸਟੀਟਿਊਸ਼ਨ ਦੇ ਬਣਨ ਵਕਤ ਦਿੱਤੇ, ਪਰ ਪੰਜਾਬ ਨੂੰ ਇਗਨੋਰ ਕਰਤਾ। ਉਹਨੇ ਪੰਜਾਬ ਐਮਪੀਜ਼ ਨੂੰ ਕਿਹਾ ਕਿ ਇਹ ਬਿਲਕੁਲ ਫੇਲ ਹੋਏ।
ਜੀ ਚਲੋ ਦੇਖਦੇ ਹਾਂ, ਤੁਹਾਡੀ ਉਠਾਈ ਆਵਾਜ਼ ਕੋਈ ਹੋਰ ਕਿਤੇ ਵੀ ਜਾਂਦੀ ਹੈ ਤੇ ਜਾਏਗੀ ਤਾਂ ਕਿਤੇ ਨਾ ਕਿਤੇ ਇਸ ਗੱਲ ਤੇ ਗੱਲ ਤੁਰੇਗੀ ਤੇ ਅੱਗੇ ਨੂੰ ਘੱਟੋ ਘੱਟ ਹਿਊਮਨ ਰਾਈਟਸ ਦੇ ਜਿਹੜੇ ਇਸ਼ੂ ਨੇ, ਸ਼ਖਸੀਅਤਾਂ ਬਾਰੇ ਜੇ ਕੋਈ ਲੈਕਚਰ ਨੇ, ਫਰੀਡਮ ਆਫ ਐਕਸਪ੍ਰੈਸ਼ਨ ਦੀ ਗੱਲ ਹੈ, ਇਹ ਸਾਰੀਆਂ ਗੱਲਾਂ ਲਈ ਕੋਈ ਰਾਹ ਮੋਕਲਾ ਹੋਣ ਪਰ ਗੱਲ ਤੁਰੇ ਤੇ ਲੋਕ ਵੀ ਇਹਨਾਂ ਗੱਲਾਂ ਨੂੰ ਉਠਾਉਣ ਲੱਗਣ, ਤਰਜੀਹਾਂ ਬਦਲਣ। ਘੱਟੋ ਘੱਟ ਤਰਜੀਹ ਇਕੱਲੀ ਪੈਸੇ ਦੀ ਨਹੀਂ ਹੁੰਦੀ, ਹਰ ਵਾਰ ਪਰਸਨਲ ਗਰਜਾਂ ਲਈ ਤੁਰੇ ਰਹਿਣਾ, ਤੇ ਉਹਦੇ ਤੋਂ ਬਾਹਰ ਜਾ ਕੇ ਵੀ ਕੁਝ ਗੱਲਾਂ ਕਰਨ ਦੀ ਲੋੜ ਹੁੰਦੀ ਹੈ। ਬਹੁਤ ਬਹੁਤ ਸ਼ੁਕਰੀਆ ਜੀ ਸਾਡੇ ਨਾਲ
ਸ਼ੁਕਰੀਆ ਜੀ, ਮਿਹਰਬਾਨੀ, ਤੁਸੀਂ ਮੈਨੂੰ ਯਾਦ ਕੀਤਾ। ਚਲੋ ਵਾਹਿਗੁਰੂ ਕਰੇ ਲੋਕਾਂ ਨੂੰ ਠੀਕ ਸੱਚਾ ਪਾਤਸ਼ਾਹ ਇਨਫੋਰਮੇਸ਼ਨ ਮਿਲੇ ਤੇ ਲੋਕ ਐਕਸ਼ਨ ਲੈਣ, ਹੇਟ ਖਤਮ ਹੋਵੇ ਟੁਵਰਡਸ ਕਮਿਊਨਿਟੀ, ਟੁਵਰਡਸ ਸਟੇਟ।
ਜੀ ਜੀ
ਅਸੀਂ ਇਕੱਠੇ ਹੋ ਕੇ ਸੇਵਾ ਕਰੀਏ ਔਰ ਇਹ ਜਿਹੜੇ ਝਗੜੇ ਝੁਗੜੇ ਨਿਕੇ ਇਹ ਖਤਮ ਹੋਣ। Thank you very much.